ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇ, ਚਿਰ ਭਇਓ ਦਰਸ਼ਨ ਦੇ। ਬਹੁਤ ਜਨਮ, ਬਹੁਤ ਜਨਮ ਵਿਛੜੇ ਕੇ ਮਾਧੋ, ਇਹ ਜਨਮ ਤੁਮਾਰੇ ਲੇਖ। ਬਹੁਤ ਜਨਮ, ਬਹੁਤ ਜਨਮ।
ਹਾਂ, ਦੇਖਿਓ, ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਇੱਧਰ ਨਮਸਕਾਰ ਕਰਕੇ ਹਾਜ਼ਰੀ ਲਗਾ ਕੇ ਨਜ਼ਦੀਕ ਹੀ ਗੁਰੂ ਘਰ ਡਾਇਮੰਡ, ਉੱਥੇ ਲੰਗਰ ਤਿਆਰ ਆ, ਸਾਰਿਆਂ ਨੇ ਲੰਗਰ ਛਕ ਕੇ ਵਾਪਸ ਇੱਥੇ ਆ ਜਾਣਾ। ਤੋ ਸਾਰੀਆਂ ਸੰਗਤਾਂ ਵਾਸਤੇ, ਕਿਉਂਕਿ ਉਹਨਾਂ ਨੇ ਤਿਆਰ ਕੀਤਾ ਹੋਇਆ, ਇਦਾਂ ਆਪਾਂ ਸੈਟਿੰਗ ਨਹੀਂ ਕਰ ਪਹਿਲਾਂ ਇਦਾਂ ਨਾ ਫਿਰ ਮੁਸ਼ਕਲ ਹੋ ਜਾਂਦਾ ਸੰਗਤਾਂ ਨੂੰ, ਉਹ ਵਿਚਾਰੇ ਉੱਥੇ ਪਰੇਸ਼ਾਨ ਹੋਣਗੇ। ਇੱਥੇ ਨਮਸਕਾਰ ਕਰਕੇ ਲੰਗਰ ਪਾਣੀ ਛਕ ਕੇ ਇੱਥੇ ਆਪਾਂ ਇੱਥੋਂ ਚਾਲੇ ਪਾਉਣੇ ਆ, ਫਿਰ ਬਾਬਾ ਸ਼ਾਮ ਤੱਕ ਜਦੋਂ ਤੱਕ ਤੁਸੀਂ ਕਹੋਗੇ ਉਦੋਂ ਤੱਕ ਕਰਾਂਗੇ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ, ਆਓ ਹਾਜ਼ਰੀ ਲਗਾ ਕੇ ਤੇ ਆਪਾਂ ਲੰਗਰ ਡਾਇਮੰਡ ਨਾਲ ਹੀ ਨਾਲ ਦੀ ਅਹ, ਇੱਥੋਂ ਥੋੜੀ ਦੂਰ ਹੈ, ਤੁਰ ਕੇ ਜਾਣਾ ਪੈਣਾ। ਹਾਂ, ਗਲੀ ਵਿੱਚ ਦੀ ਇੱਥੋਂ ਨਿਕਲ ਜਾਣਾ, ਦੋ ਚਾਰ ਬੰਦੇ ਸਾਡੇ ਨਾਲ ਜਾਣਗੇ।
ਔਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਪੋਤਾ ਜੀ ਡਾਕਟਰ ਬੀ ਆਰ ਯਸ਼ਵੰਤ ਰਾਓ ਅੰਬੇਡਕਰ ਸਾਹਿਬ, ਸਾਡੇ ਭੈਣ ਜੀ ਸੁਮਨ ਜੀ, ਅ, ਸੰਤੋਸ਼ ਜੀ, ਓਪੀ ਇੰਦਲ ਸਾਹਿਬ, ਜਿਨ੍ਹਾਂ ਨੇ ਲਾਅ ਦੀ ਲੜਾਈ ਲੜੀ ਹੈ, ਵਕੀਲ ਸਰਕਾਰੀ ਬਣਵਾ ਤੇ ਸਮਾਜ ਲੜਾਈ ਲੜੀ ਹੈ, ਜੈਮਲ ਸਾਹਿਬ, ਢੋਲਣ ਮਾਜਰਾ ਜੀ, ਕੁੰਬਰਾ ਜੀ, ਸਰਦਾਰ ਮਹਿਤਾ ਸਾਹਿਬ, ਜਸਵੀਰ ਸਿੰਘ ਜੀ, ਅਜੈਬ ਸਿੰਘ ਬਠੋਈ ਬਰਸਾਲਪੁਰ ਜੀ, ਸਾਡੇ ਮਲੋਆ ਸਾਹਿਬ ਅਨੇਕ ਸਿੰਘ ਜੀ ਅਤੇ ਮਹਾਨ ਸੰਤ ਉਰੇ ਆਏ ਨੇ। ਮੋਰਚੇ ਵੱਲੋਂ ਤੁਹਾਡੇ ਚਰਨਾਂ ਦੇ ਵਿੱਚ ਸਾਡੀ ਨਮਸਕਾਰ ਹੈ ਔਰ ਤੁਸੀਂ ਇੰਨੇ ਵੱਡਮੁੱਲੇ ਦਰਸ਼ਨ ਦਿੱਤੇ। ਟਾਂਕ ਸਾਹਿਬ, ਅੱਗੇ ਆ ਜਾਓ, ਪ੍ਰਵੀਨ ਟਾਂਕ ਜੀ, ਔਰ ਤੁਸੀਂ ਉਰੇ ਆਏ, ਸਾਡਾ ਹੌਸਲਾ ਵਧ ਗਿਆ। ਬਾਬਾ ਜੀ, ਤੁਹਾਡੇ ਸਹਿਯੋਗ ਸਦਕਾ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਹਰਭਜਨ ਅਹ, ਭਗਵੰਤ ਸਿੰਘ ਮਾਨ ਜੀ ਨੇ ਸਾਡੇ ਇਸ ਮੁੱਦੇ ਨੂੰ ਵਿਧਾਨ ਸਭਾ 'ਚ ਵਿਚਾਰਿਆ। ਸਾਨੂੰ ਪੂਰੀ ਉਮੀਦ ਹੈ ਕਿ ਤੁਹਾਡੇ ਆਉਣ ਨਾਲ, ਸੰਗਤਾਂ ਦੇ ਆਉਣ ਦੇ ਨਾਲ ਸਾਡਾ ਮੁੱਦਾ ਜਿਹੜਾ ਸੱਚ ਦੀ ਲੜਾਈ ਹੈ, ਹੱਕ ਦੀ ਲੜਾਈ ਹੈ, ਉਹ ਜਲਦੀ ਜਲਦੀ ਦੇਸ਼ ਦੀ ਪਾਰਲੀਮੈਂਟ ਔਰ ਵਿਧਾਨ ਸਭਾ 'ਚ ਉਹ ਕਾਨੂੰਨ ਬਣੇਗਾ, ਲਾਗੂ ਹੋਏਗਾ, ਉਹ ਤੇ ਅਮਲ ਹੋਏਗਾ। ਸਮੁੱਚਾ ਸਮਾਜ, ਪੂਰਾ ਸੰਸਾਰ ਅੱਜ ਇਸ ਮੋਰਚੇ ਤੇ ਆ ਚੁੱਕਾ ਹੈ। ਬਾਬਾ ਨਿਰਮਲ ਦਾਸ ਜੀ ਦੀ ਅਗਵਾਈ ਦੇ ਵਿੱਚ ਪੂਰੀ ਸਾਧੂ ਸੰਪਰਦਾ ਸੁਸਾਇਟੀ, ਸ਼੍ਰੀ ਗੁਰੂ ਰਵਿਦਾਸ ਮਿਸ਼ਨ, ਜਿੰਨੀਆਂ ਅੰਬੇਡਕਰ ਸਭਾਵਾਂ, ਭਗਵਾਨ ਵਾਲਮੀਕ ਸਭਾਵਾਂ, ਜਿੰਨੀਆਂ ਸ਼੍ਰੋਮਣੀ ਜਰਨੈਲ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੀਆਂ ਸਭਾਵਾਂ, ਸਾਰੀਆਂ ਸਭਾਵਾਂ ਅੱਜ ਇਸ ਉਰੇ ਤੁਹਾਡੇ ਆਉਣ ਤੇ ਦਿਲ ਦੀ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ। ਲੋ ਲੰਗਰ ਇੱਧਰ ਵੀ ਤਿਆਰ ਆ, ਉੱਧਰ ਵੀ ਤਿਆਰ ਆ, ਜੋ ਬਾਬਾ ਜੀ ਦਾ ਆਦੇਸ਼ ਹੈ, ਜਿੱਥੇ ਸੰਗਤਾਂ ਦਾ ਦਿਲ ਕਰੇ ਛਕਣ। ਔਰ ਇੱਥੇ ਬਾਬਾ ਜੀ, ਤੁਹਾਨੂੰ ਹੱਥ ਬੰਨ੍ਹ ਕੇ ਸਾਡੀ ਬੇਨਤੀ ਹੈ, ਜਾਂਦੇ ਹੋਏ ਇੱਥੋਂ ਚਾਹ ਛਕ ਕੇ ਫਿਰ ਆਪਾਂ ਤੋਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
देव, आज के इस शुभ अवसर पर मैं सभी संगत का, बापों, संतों और महापुरुषों का यहाँ स्वागत करता हूँ और, और सभी संगत का, सब जितनी भी संगत यहाँ पधारी है, उनका सह तहे दिल से स्वागत है। आज हमारे बीच में बाबा साहब के पोतरे भीमराव जसवंत राव जी भी इस संगत में शामिल हुए हैं और हम आशा रखते हैं कि उनके आने से इस संगत का मान सम्मान बढ़ा है और हमारे बीच में आने से हम उनका धन्यवाद करते हैं। आशा रखते हैं कि वो पंजाब में हमारे ऊपर ऐसी दया दृष्टि रखेंगे। बाकी।
ਜੈ ਗੁਰਦੇਵ, ਧੰਨ ਗੁਰਦੇਵ। ਸਾਰੇ ਹੀ ਸੰਤ ਮਹਾਂਪੁਰਸ਼, ਜਿਵੇਂ ਬਾਣੀ 'ਚ ਲਿਖਿਆ ਹੈ, ਸੰਤ ਨਾ ਹੋਤੇ ਜਗਤ ਮੇਂ ਤੋ ਜਲ ਉਠਤਾ ਸੰਸਾਰ। ਸਤਿਗੁਰੂ ਰਵਿਦਾਸ ਮਹਾਰਾਜ ਦੀ ਉਹ ਬਾਣੀ ਦਾ ਪ੍ਰਕਾਸ਼ ਕਰਦੇ ਹੋਏ ਅੱਜ ਜਿਹੜੀ ਦਮੜੀ ਯਾਤਰਾ ਮੋਹਾਲੀ ਪਹੁੰਚੀ ਹੈ, ਮੈਂ ਸਾਰੇ ਹੀ ਵਾਲਮੀਕੀ ਸਮਾਜ ਵੱਲੋਂ, ਜਿੰਨੀ ਸਾਡੀ ਮੋਹਾਲੀ ਟਰਾਈ ਸਿਟੀ ਦੀ ਸਭਾਵਾਂ ਬੰਨਿਓ, ਸੰਤਾਂ ਮਹਾਂਪੁਰਸ਼ਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਧਰਤੀ ਪਵਿੱਤਰ ਕਰੀ ਹੈ ਔਰ ਮੋਹਾਲੀ 'ਚ ਹਾਜ਼ਰੀ ਲਵਾਈ ਹੈ।
ਔਰ ਇਹ ਮੋਰਚਾ ਜਿਹੜਾ ਸਾਡਾ ਅੱਜ ਇੱਕ ਸੌ ਪੰਜ ਦਿਨ ਪੂਰੇ ਹੋ ਗਏ ਹੈ, ਬੜਾ ਸ਼ੁਭ ਦਿਨ ਹੈ, ਬੜਾ ਸ਼ੁਭ ਅੰਕ ਹੈ ਇੱਕ ਸੌ ਪੰਜ। ਔਰ ਮੈਂ ਸਾਰੀ ਹੀ ਜਿੰਨੀ ਸੰਗਤ ਬਾ- ਪੰਜਾਬ ਚੋਂ ਜਿੰਨੇ ਵੀ ਲੋਕ ਆਏ ਨੇ, ਬਾਹਰੋਂ ਲੋਕ ਆਏ ਨੇ, ਖਾਸ ਕਰਕੇ ਬਾਬਾ ਸਾਹਿਬ ਦਾ ਜਿਹੜਾ ਪੋਤਰਾ ਸਾਹਿਬ ਜਸਵੰਤ ਰਾਓ ਜੀ ਅੰਬੇਡਕਰ ਜੀ, ਜਿਨ੍ਹਾਂ ਨੇ ਸਾਡੀ ਧਰਤੀ ਤੇ ਪੈਰ ਪਾਏ ਨੇ, ਬਾਬਾ ਸਾਹਿਬ ਅੰਬੇਡਕਰ ਜਿਨ੍ਹਾਂ ਨੇ ਸਾਨੂੰ ਅਧਿਕਾਰ ਅੱਜ ਮਾਈਕ ਲਾ ਕੇ ਬੋਲਣ ਦਾ ਦਿੱਤਾ, ਸਾਨੂੰ ਇਕੱਠ ਕਰਨ ਦਾ ਅਧਿਕਾਰ ਦਿੱਤਾ, ਉਹ ਅਧਿਕਾਰ ਨੂੰ ਅੱਗੇ ਵਧਾਉਂਦੇ ਹੋਏ ਆਪਣੀ ਹਾਜ਼ਰੀ ਲਵਾ ਕੇ ਸਾਰੇ ਵਾਲਮੀਕੀ ਸਮਾਜ ਵੱਲੋਂ ਸੰਤਾਂ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਜੀ ਆਇਆਂ ਆਖਦਾ। ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਇਹ ਸਨ ਪ੍ਰਵੀਨ ਟੈਂਕ ਜੀ। ਹੁਣ ਮੈਂ ਬੇਨਤੀ ਕਰਾਂਗਾ ਸਿਰਫ ਦੋ ਮਿੰਟ ਦੇ ਲਈ ਬਲਵਿੰਦਰ ਸਿੰਘ ਕੁੰਬੜਾ ਜੀ, ਜਿਹੜੇ ਇਸ ਮੋਰਚੇ ਦੇ ਵਿੱਚ ਵੀ ਦਿਨ ਰਾਤ ਆਪਣੀ ਹਰ ਇੱਕ ਪੱਖ ਤੋਂ ਤਨ ਮਨ ਧਨ ਦੇ ਨਾਲ ਇਸ ਮੋਰਚੇ ਨੂੰ ਸੁਚਾਰੂ ਰੂਪ ਚਲਾ ਰਹੇ ਨੇ ਤੇ ਪੰਜਾਬ ਦੇ ਵਿੱਚ ਵੀ ਹਰ ਇੱਕ ਪੱਖ ਤੋਂ ਲੜਾਈ ਲੜ ਰਹੇ ਨੇ। ਬਲਵਿੰਦਰ ਸਿੰਘ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਸਾਧੂ ਸਮਾਜ ਨੂੰ, ਸੰਤ ਸਮਾਜ ਨੂੰ ਤੇ ਆਈਆਂ ਸੰਗਤਾਂ ਦਾ ਇੱਕ ਇੱਕ ਕਦਮ ਚੱਲਿਆ ਸਾਡੇ ਅਹ, ਸਿਰ ਮੱਥੇ ਤੇ ਸਾਰੀ ਜਿਹੜੀ ਸ਼ੋਭਾ ਯਾਤਰਾ 'ਚ ਆਪਣਾ ਤੁਸੀਂ ਯੋਗਦਾਨ, ਬਹੁਤ ਵਡਮੁੱਲਾ ਯੋਗਦਾਨ ਪਾਇਆ ਤੇ ਸਾਰਾ ਸੰਗਤਾਂ ਦਾ ਇੱਥੇ ਆਉਣ ਦੇ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੀਬੀ ਸੰਤੋਸ਼ ਕੁਮਾਰੀ ਜੀ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਬਹੁਤ ਹੀ ਸੁੰਦਰ ਜੋ ਪੰਡਾਲ ਹੈ, ਜਿੱਥੇ ਸਾਡੇ ਬਹੁਤ ਹੀ ਸਮਾਜ ਸੇਵਕ, ਸੋਸ਼ਲ ਵਰਕਰ, ਕੁਝ ਰਾਜਨੀਤਿਕ ਆਗੂ ਜੋ ਐਸਸੀ ਰਿਜ਼ਰਵੇਸ਼ਨ ਚੋਰ ਫੜੋ ਜੋ ਮੋਰਚਾ ਲਗਾ ਕੇ ਬੈਠੇ ਹਨ ਔਰ ਉਹਨਾਂ ਦੀ ਅਸ਼ੀਰਵਾਦ ਦੇਣ ਵਾਸਤੇ, ਉਹਨਾਂ ਨੂੰ ਉਹਨਾਂ ਦਾ ਹਾਲ ਚਾਲ ਪੁੱਛਣ ਵਾਸਤੇ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਪੰਜਾਬ ਦੇ ਸਾਰੇ ਹੀ ਮਹਾਂਪੁਰਸ਼ ਪਹੁੰਚੇ ਹਨ। ਔਰ ਉੱਥੇ ਹੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪੋਤਰਾ ਜੀ ਜਸ਼ ਡਾਕਟਰ ਭੀਮ ਰਾ- ਭੀਮ ਰਾਓ ਅੰਬੇਡਕਰ, ਜਸ਼ਵੰਤ ਰਾਓ ਅੰਬੇਡਕਰ ਜੀ ਉਚੇਚੇ ਤੌਰ ਤੇ ਮਹਾਰਾਸ਼ਟਰ ਸੇ ਪਹੁੰਚੇ ਹਨ। ਔਰ ਉੱਥੇ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਓਪੀ ਇੰਦਰ ਜੀ, ਹਾਈ ਕੋਰਟ ਕੇ ਜੱਜ, ਉਹ ਵੀ ਇੱਥੇ ਪਹੁੰਚੇ ਹਨ ਸਾਥੀਆਂ ਸਮੇਤ। ਔਰ ਬਹੁਜਨ ਚੈਨਲ ਤੋਂ ਜਿਤਨੇ ਵੀ ਪਹੁੰਚੇ ਹਨ ਸਾਥੀ, ਔਰ ਸਾਰੇ ਹੀ ਇੱਥੇ ਪਹੁੰਚਣ ਤੇ ਇਹਨਾਂ ਮਹਾਂਪੁਰਸ਼ਾਂ ਦਾ ਜੋ ਆਸ਼ੀਰਵਾਦ ਹੈ, ਸਭ ਦਾ ਆਸ਼ੀਰਵਾਦ ਹੈ। ਅਸੀਂ ਚਾਹਾਂਗੇ ਕਿ ਜੋ ਵੀ ਸਾਡੇ ਵੀਰ, ਭਰਾ, ਬਜ਼ੁਰਗ, ਭੈਣਾਂ ਇੱਥੇ ਬੈਠੇ ਹਨ ਔਰ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ, ਇਹ ਲੜਾਈ ਬਹੁਤ ਜਲਦੀ ਜਿੱਤੀ ਜਾਏਗੀ। ਅਗਰ ਭਗਵੰਤ ਸਿੰਘ ਮਾਨ ਕੇ ਪਾਸ ਸੰਗਤਾਂ ਨੂੰ ਵੀ ਜਾਣਾ ਪਿਆ, ਸਾਨੂੰ ਜਾਣਾ ਪਿਆ, ਜ਼ਰੂਰ ਤੁਹਾਡੇ ਨਾਲ ਚੱਲਾਂਗੇ ਔਰ ਇਹ ਬਹੁਤ ਜਲਦ ਲੜਾਈ ਜਿੱਤੀ ਜਾਏਗੀ। ਫਿਕਰ ਨਹੀਂ ਕਰਨਾ, ਜਦੋਂ ਮਹਾਂਪੁਰਸ਼ ਕਹਿੰਦੇ ਆਵੇ ਤੇ ਕੋਈ ਕਮੀ ਨਹੀਂ ਰਹਿੰਦੀ। ਮਹਾਂਪੁਰਸ਼ਾਂ ਦਾ ਆਸ਼ੀਰਵਾਦ ਵੀ ਬਹੁਤ ਹੈ ਔਰ ਉਹ ਵੀ ਪੂਰੇ ਪੰਜਾਬ ਦੇ ਮਹਾਂਪੁਰਸ਼ ਪਹੁੰਚੇ ਹਨ। ਤਾਂ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦੀ ਹਾਂ ਕਿ ਤੁਸੀਂ ਬਹੁਤ ਹੀ ਵਧੀਆ ਕੰਮ ਕਰ ਰਹੇ ਹੋ ਔਰ ਮਹਾਂਪੁਰਸ਼ਾਂ ਦਾ ਜੋ ਸਨਮਾਨ ਸਨਮਾਨ ਕੀਤਾ ਹੈ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਦਮੜੀ ਭੇਟਾ ਇਤਿਹਾਸਿਕ ਸ਼ੋਭਾ ਯਾਤਰਾ ਜੋ ਹਰਿਦੁਆਰ ਨੂੰ ਜਾ ਰਹੀ ਹੈ, ਰਸਤੇ ਵਿੱਚ ਅੱਜ ਇੱਥੇ ਪ- ਉਹਨਾਂ ਦਾ ਸਟੇ ਸੀਗਾ ਡਾਇਮੰਡ ਟੈਂਪਲ ਦੇ ਵਿੱਚ, ਤਾਂ ਭਾਜੀ ਰੇਸ਼ਮ ਜੀ, ਜਿਨ੍ਹਾਂ ਦਾ ਬਹੁਤ ਵੱਡਾ ਉਪਰਾਲਾ ਹੈ ਔਰ ਕਾਫੀ ਦਿਨਾਂ ਤੋਂ ਇੱਕ ਲਗਾਤਾਰ ਇੱਕ ਮਹੀਨੇ ਤੋਂ ਮਹਾਂਪੁਰਖਾਂ ਦੇ ਨਾਲ ਮੀਟਿੰਗਸ ਕਰ ਰਹੇ ਸੀ ਕਿ ਸਾਡੇ ਜ਼ਰੂਰ ਸ਼ਿੰਗਾ ਦੇ ਕੇ ਆਉਣਾ, ਤਾਂ ਮਹਾਂਪੁਰਖਾਂ ਨੇ ਬੜਾ ਕਿਰਪਾ ਕੀਤੀ ਹੈ। ਤਾਂ ਸਾਰੀ ਟੀਮ ਨੂੰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਹਾਡੇ ਨਾਲ ਹਾਂ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ, ਕੋਈ ਪ- ਪਰੇਸ਼ਾਨੀ ਨਹੀਂ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਿ ਗੁਰਦੁਆਰਾ ਸਿੱਧਾ ਨਹੀਂ ਹੈ ਇੱਧਰ, ਆਪਣਾ ਲਾਈਟਾਂ ਤੋਂ ਲਾਈਟਾਂ ਤੋਂ ਸਿੱਧੇ ਜਾ ਕੇ ਨਾਰਥ ਵਾਲੇ ਪਾਸੇ ਜਾ ਕੇ ਅੱਗੇ ਬੋਰਡ ਲੱਗਿਆ ਹੋਇਆ ਗੁਰਦੁਆਰਾ ਸਾਹਿਬ ਦਾ, ਥੋੜਾ ਜਿਹਾ ਅੰਦਰ ਮੁੜ ਕੇ ਸੱਜੇ ਮੁੜ ਕੇ ਗੁਰਦੁਆਰਾ ਸਾਹਿਬ ਆ, ਤੇ ਉਹ ਬਾਬਾ ਸਾਹਿਬ ਦੇ ਸਨਮਾਨ ਕਰਨਗੇ। ਹੁਣ ਮੈਂ ਬੇਨਤੀ ਕਰਾਂਗਾ ਭੀਮ ਰਾਓ ਜਸਵੰਤ ਅੰਬੇਡਕਰ ਜੀ।
संतों के संत संत रविदास जी को मैं पूरी नमन करता हूं। निर्मल जी महाराज और सभी संतों को नमन करके आज दमड़ी यात्रा की शुरुआत हो गई, कल से शुरुआत हो गई और दमड़ी यात्रा से हम लोग कैसे इकट्ठे हैं। यहाँ के पंजाब के रविदासी समाज, वाल्मीकि समाज, जो जो वंचित समाज है, शेड्यूल कास्ट, शेड्यूल ट्राइब है, हम लोग कैसे इकट्ठे हैं ये दिखाने के लिए मैं समझता हूं दमड़ी यात्रा की ये निर्माण की है। इस माध्यम से हम संत रविदास जी के वाणी से जो अमृत वाणी है, उनको जो संदेश दिया था बारह सौ साल पहले, वो संदेश फिर से समाज में हम लेके जा रहे हैं। इसके लिए निर्मल जी महाराज को मैं धन्यवाद देता हूं। आज भी समाज को जरूरत है कि यहाँ न्याय की व्यवस्था, सामाजिक व्यवस्था, समानता की व्यवस्था, जो संदेश रविदास महाराज जी ने दिया है वो संदेश आज जाना जरूरी है। देश में आज भी विषमता है, आज भी ऊंच नीच है। बारह सौ साल पहले संत रविदास जी ने इसके खिलाफ आंदोलन किया था, इसके खिलाफ बात रखी थी, लेकिन ज्यादा बदलाव नहीं है। हमारा आंदोलन, हमारे विचार आज भी जरूरत है देश की प्रतिमा बदलने के लिए। मैं समझता हूं निर्मल जी महाराज के माध्यम से यह संदेश पूरे पंजाब में निकल जाएगा और इस देश में, इस पंजाब में समता निर्माण हो जाएगी। जय भीम, जय रविदास।
ਸੰਤ ਬਾਬਾ ਇੰਦਰਦਾਸ ਜੀ, ਇਹ ਜਨਰਲ ਸਕੱਤਰ ਨੇ, ਜਿਹੜਾ ਸਾਧੂ ਸੰਪਰਦਾ ਸਮਾਜ ਦਾ ਜਿਹੜਾ ਸੰਗਠਨ ਆ, ਉਹਨਾਂ ਦੇ ਜਨਰਲ ਸਕੱਤਰ ਨੇ। ਮੈਂ ਬੇਨਤੀ ਕਰਾਂਗਾ ਕਿ ਉਹ ਆਪਣੇ ਵਿਚਾਰ ਪੇਸ਼ ਕਰਨਗੇ। ਸੰਤ ਬਾਬਾ ਇੰਦਰਦਾਸ ਜੀ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ ਬਹੁਤ ਹੀ ਸਮਾਂ ਖੁਸ਼ੀ ਦਾ ਵੀ ਹੈ, ਕਿਉਂਕਿ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਕਿਉਂਕਿ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਰਜਿਸਟਰ ਪੰਜਾਬ ਵੱਲੋਂ ਇਤਿਹਾਸਕ ਦਮੜੀ ਸ਼ੋਭਾ ਯਾਤਰਾ ਜੋ ਦੋ ਹਜ਼ਾਰ ਛੇ ਤੋਂ ਆਰੰਭ ਕੀਤੀ ਗਈ ਸੀ, ਜਿਨ੍ਹਾਂ ਦੀ ਅਗਵਾਈ ਸੰਤ ਬਾਬਾ ਸ਼ਰਮਾ ਦਾਸ ਮਹਾਰਾਜ ਜੀ, ਚੇਅਰਮੈਨ ਬਾਬਾ ਬੋਹੜ ਜੀ, ਡੇਰਾ ਸੋ ਸੰਤ ਬਾਬਾ ਸੀਤਲ ਦਾਸ ਮਹਾਰਾਜ ਬੋਹਣ ਵਾਲੇ, ਪ੍ਰਧਾਨ ਸਾਡੇ ਸੰਤ ਨਿਰਮਲ ਦਾਸ ਮਹਾਰਾਜ ਜੀ, ਡੇਰਾ ਸੋ ਸੰਤ ਬਾਬਾ ਪੀਤਲ ਦਾਸ ਮਹਾਰਾਜ ਰਾਏਪੁਰ ਰਸੂਲਪੁਰ ਤੋਂ, ਔਰ ਸਾਡੇ ਸਾਰੇ ਹੀ ਸਭਾ ਆਫ ਦੇ ਮੈਂਬਰ ਮਹਾਂਪੁਰਸ਼ ਇਸ ਵੇਲੇ ਐਸ ਏ ਬੀ ਸੀ ਆਈ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਏ ਆ। ਔਰ ਮੈਂ ਸਾਰੇ ਹੀ ਇੱਥੇ ਦੇ ਪਤਵੰਤੇ ਸੱਜਣਾਂ ਨੂੰ, ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪੋਤੇ ਜਸਵੰਤ ਰਾਓ ਜੀ, ਉਹ ਵੀ ਸ਼ਾਮਲ ਹੋਏ ਆ, ਭੀਮ ਰਾਓ ਜੀ। ਔਰ ਜੋ ਇਹ ਮੋਰਚਾ ਇਸ ਸਮੇਂ ਦੇ ਵਿੱਚ ਲੋੜ ਆ ਸਾਨੂੰ, ਇਹ ਜਿਹੜੀਆਂ ਸਾਡੀਆਂ ਮੰਗਾਂ ਆ ਸਾਡੀਆਂ ਨਹੀਂ ਸਾਨੂੰ ਮਿਲਦੀਆਂ, ਇਸੇ ਤਰ੍ਹਾਂ ਮੋਰਚੇ ਲੱਗਦੇ ਰਹਿਣਗੇ, ਇਸੇ ਤਰ੍ਹਾਂ ਸੰਘਰਸ਼ ਹੁੰਦੇ ਰਹਿਣਗੇ। ਅਸੀਂ ਸਰਕਾਰ ਦੇ ਅੱਗੇ ਇਹੋ ਹੀ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਸਾਡੀਆਂ ਮੰਗਾਂ ਆ ਉਹ ਮੰਗਾਂ ਪੂਰੀਆਂ ਕਰਨ, ਕਿਉਂਕਿ ਸਾਡਾ ਹੱਕ ਬਣਦਾ। ਅਸੀਂ ਕੋਈ ਜ਼ੋਰ ਨਹੀਂ, ਕੋਈ ਧੱਕੇ ਨਾਲ ਕੋਈ ਚੀਜ਼ ਨਹੀਂ ਮੰਗਦੇ। ਜਿਹੜੇ ਹੱਕ ਆ ਸਾਨੂੰ ਉਹੀ ਮਿਲਣੇ ਚਾਹੀਦੇ ਆ, ਪਰ ਅਸੀਂ ਹੱਕਾਂ ਤੋਂ ਵਾਧੂ ਦਾ ਕੀ ਸਾਨੂੰ ਦੇਣਾ ਆ, ਪਰ ਸਾਡੇ ਹੱਕ ਹੀ ਦੇ ਦੇਣ। ਔਰ ਮੈਂ ਬਹੁਤ ਹੀ ਸਾਰੀਆਂ ਹੀ ਇੱਥੇ ਦੀਆਂ ਪੰਚਾਇਤ, ਮਹਾਪੰਚਾਇਤ, ਜੋ ਵੀ ਸਾਰੀਆਂ ਸਭਾਵਾਂ ਆ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਸਾਡੇ ਕੋਲ ਵੀ ਸਮਾਂ ਥੋੜ੍ਹਾ ਜਿਹਾ, ਅਸੀਂ ਆਪਣੇ ਇੰਡਾਲਮੈਂਟ ਟੈਂਪਲ ਦੇ ਵਿੱਚ ਹਾਜ਼ਰੀ ਲਵਾ ਕੇ ਸਾਡੀ ਸ਼ੋਭਾ ਯਾਤਰਾ ਜਿਹੜੀ ਆ ਉਹ ਅੱਗੇ ਹਰਿਦੁਆਰ ਵਿਖੇ ਆਰੰਭ ਹੋਣੀ ਆ, ਕਿਉਂਕਿ ਸਮਾਂ ਥੋੜ੍ਹਾ ਹੋਣ ਕਰਕੇ ਦਸ ਲਈ ਕਿ ਮਾਤਾ ਆਜ਼ਾਦ ਹੁੰਦਾ। ਬਸ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਮਹਾਂਪੁਰਸ਼ਾਂ ਵੱਲੋਂ, ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਵੱਲੋਂ ਆਪ ਜੀ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਅਸੀਂ ਤੁਹਾਡੇ ਨਾਲ ਆ ਔਰ ਜਿੱਥੇ ਵੀ ਸਾਡੀ ਜ਼ਰੂਰਤ ਪੈਂਦੀ ਹੈ ਅਸੀਂ ਤੁਹਾਡੇ ਨਾਲ ਖੜਾਂਗੇ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸੰਤ ਨਿਰਮਲ ਦਾਸ ਜੀ।
ਬੋਲੇ ਸੋ ਨਿਰਭੈ।
ਜਾਂ ਤਾਂ ਉਧਰ ਹੋਇਓ ਜਾਂ ਇੱਧਰ ਦੇਖ ਲਓ ਸਾਹਮਣੇ।
ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਦੀ ਕਿਰਪਾ ਦੇ ਨਾਲ ਮਹਾਰਾਜ ਜੀ ਨੇ ਆਪਣੀ ਬਾਣੀ ਵਿੱਚ ਲਿਖਿਆ ਕਿ ਬੇਗਮਪੁਰਾ ਸ਼ਹਿਰ ਕੋ ਨਾਉ। ਉਹ ਹੀ ਗੱਲ ਡਾਕਟਰ ਸਾਹਿਬ ਨੇ, ਡਾਕਟਰ ਅੰਬੇਦਕਰ ਜੀ ਨੇ ਇਸੇ ਹੀ ਸ਼ਬਦ ਨੂੰ ਵਿਸਥਾਰ ਦੇ ਨਾਲ ਸੰਸਾਰ ਭਰ ਦੇ ਉਹਨਾਂ ਲੋਕਾਂ ਤੱਕ ਇਹ ਗੱਲ ਪਹੁੰਚਾਈ ਜੋ ਇਤਿਹਾਸ ਬਣ ਗਿਆ। ਅਸੀਂ ਵਿਚਾਰ ਕਰਦੇ ਕਿ ਇਤਿਹਾਸ ਸਾਰੇ ਲਿਖ ਸਕਦੇ ਆ, ਜੀਵਨ ਸਾਰੇ ਲਿਖ ਸਕਦੇ ਆ, ਸਾਰਾ ਕੁਝ ਲਿਖ ਸਕਦੇ ਆ, ਉਹਨਾਂ ਕੋਲ ਸਮਰੱਥਾ ਹੈ ਜਿਹੜੇ ਲਿਖਣ ਵਾਲੇ ਆ, ਪਰ ਜੋ ਡਾਕਟਰ ਸਾਹਿਬ ਜੀ ਨੇ ਲਿਖ ਦਿਆ ਉਹ ਕੋਈ ਵੀ ਨਹੀਂ ਲਿਖ ਸਕਿਆ। ਚਾਹੇ ਗ੍ਰੰਥ ਬੜੇ ਬੜੇ ਲਿਖੇ ਆ ਔਰ ਦੁਨੀਆ ਦੇ ਵਿੱਚ ਅਧਿਆਤਮਕ ਪਰਮਾਰਥ ਕਈ ਤਰ੍ਹਾਂ ਦੇ ਗ੍ਰੰਥ, ਕਈ ਤਰ੍ਹਾਂ ਦੀਆਂ ਉਹਨਾਂ ਨੇ ਸੋਚਾਂ ਦੇ ਵਿੱਚ ਭਰ ਦਿੱਤੀਆਂ, ਪਰ ਜੋ ਡਾਕਟਰ ਸਾਹਿਬ ਨੇ ਸਾਨੂੰ ਦਿੱਤਾ, ਸੰਵਿਧਾਨ ਦਿੱਤਾ ਔਰ ਜੋ ਉਹਨਾਂ ਨੇ ਸਾਨੂੰ ਸੰਸਾਰ ਨੂੰ ਉਪਦੇਸ਼ ਬਖਸ਼ਿਸ਼ ਕੀਤਾ, ਉਹ ਕੋਈ ਅੱਜ ਤੱਕ ਨਹੀਂ ਕਰ ਸਕਿਆ ਔਰ ਮੇਰਾ ਖਿਆਲ ਹੈ ਵੀ ਕੋਈ ਕਰ ਵੀ ਉਹਨਾਂ ਉੱਥੇ ਤੱਕ ਨਹੀਂ ਪਹੁੰਚ ਸਕਦਾ। ਤੋ ਇਸੇ ਗੱਲ ਨੂੰ ਲੈ ਕੇ ਕਾਫੀ ਦਿਨਾਂ ਤੋਂ ਸਾਡੇ ਜੋ ਇੱਥੇ ਗੁਰਮੁਖ ਪਿਆਰੇ ਔਰ ਜੋ ਦੇਸ਼ ਭਗਤੀ ਦੇ ਨਾਲ ਰੰਗੇ ਹੋਏ ਆ, ਜਿਨ੍ਹਾਂ ਨੂੰ ਦਰਦ ਆ ਦੇਸ਼ ਦਾ, ਜਿਨ੍ਹਾਂ ਦੇ ਹਿਰਦੇ ਵਿੱਚ ਪਿਆਰ ਆ ਸਾਰਿਆਂ ਲਈ, ਉਹ ਇੱਥੇ ਆਪਣਾ ਤਨ ਮਨ ਧਨ ਕਰਕੇ ਸਾਰੇ ਸਮਰਪਿਤ ਹੋ ਕੇ ਉਹਨਾਂ ਦਾ ਉਹ ਆਸਰਾ ਲੈ ਕੇ ਆਪਾਂ ਉਹਨਾਂ ਦੇ ਸੰਵਿਧਾਨ ਨੂੰ ਲੈ ਕੇ ਬੈਠੇ ਆ। ਤਾਂ ਮਹਾਰਾਜ ਕਹਿੰਦੇ ਕਿ ਰਾਮ ਨਾਮ ਰਟਤੇ ਰਹੋ ਜਬ ਲਗ ਘਟ ਮੇ ਪ੍ਰਾਨ, ਕਬਹੂ ਦੀਨ ਦਿਆਲ ਕੇ ਧਮਕ ਪੜੇਗੀ ਕਾਨ। ਇਹਨਾਂ ਨੂੰ ਉਹ ਤਾਂ ਪਰਮਾਤਮਾ ਸੁਣ ਲੈਂਦਾ, ਪਰ ਇਹ ਨਹੀਂ ਸੁਣਦੇ, ਇਹ ਨਹੀਂ ਸੁਣ ਸਕਦੇ ਕਿਉਂਕਿ ਇਹਨਾਂ ਕੋਲ ਮਾਲਕ ਦੀ ਕਿਰਪਾ। ਟਾਈਮ ਹੋਏਗਾ ਜਦੋਂ ਆਪਾਂ ਬਾਰ-ਬਾਰ ਬਾਰ-ਬਾਰ ਕਰੀ ਜਾਵਾਂਗੇ ਤਾਂ ਹੋ ਜਾਏਗਾ ਸਾਰਾ ਕੁਝ। ਕੋਈ ਉਹ ਮੰਜ਼ਿਲ ਦੂਰ ਨਹੀਂ ਹੈ ਜੋ ਸਾਨੂੰ, ਕਿਉਂਕਿ ਅਸੀਂ ਉਹ ਵਸਤੂ ਲੈ ਕੇ ਚੱਲੇ ਆ ਜਿਨ੍ਹਾਂ ਦੇ ਕਰਕੇ ਸਾਰਾ ਕੁਝ ਹੀ ਸਾਨੂੰ ਪ੍ਰਾਪਤ ਹੋ ਸਕਦਾ। ਸੋ ਸਾਰੀ ਹੀ ਸੰਗਤ ਦਾ ਜਿਹੜੇ ਇੱਥੇ ਸੰਘਰਸ਼ ਕਰ ਰਹੀ ਕਮੇਟੀ ਔਰ ਜਿਤਨੇ ਵੀ ਵਿਦਵਾਨ ਸਾਡੇ ਵਿੱਚ ਪਹੁੰਚੇ ਆ, ਬੁੱਧੀਜੀਵੀ ਪਹੁੰਚੇ ਆ ਔਰ ਜਗਿਆਸੂ ਜਨ ਪਹੁੰਚੇ ਆ, ਡਾਕਟਰ ਸਾਹਿਬਾਨ ਪਹੁੰਚੇ ਆ, ਬੜੇ ਬੜੇ ਵਕੀਲ ਸਾਡੇ ਇੰਦਰ ਜੀ, ਇਹਨਾਂ ਵਰਗੇ ਇਹਨਾਂ ਵਰਗਿਆਂ ਦੀ ਸੋਚ ਲੈ ਕੇ ਅਸੀਂ ਚੱਲੇ ਆ, ਤਾਂ ਗੁਰੂ ਪਾਤਸ਼ਾਹ ਸਾਨੂੰ ਜ਼ਰੂਰ ਕਾਮਯਾਬੀ ਬਖਸ਼ਿਸ਼ ਕਰੇਗਾ। ਔਰ ਦਾਸਾਂ ਨੂੰ ਜੋ ਆਪ ਜੀ ਵੱਲੋਂ ਉਦੇਸ਼ ਹੋਏਗਾ, ਹੁਕਮ ਹੋਏਗਾ, ਅਸੀਂ ਚੌਵੀ ਘੰਟੇ ਤੁਹਾਡੇ ਲਈ ਹਾਜ਼ਰ ਆ ਤੇ ਗੁਰੂ ਪਾਤਸ਼ਾਹ ਕਿਰਪਾ ਕਰੇ, ਤੁਹਾਡੇ ਲਈ ਅਰਦਾਸ ਵੀ ਕਰਦੇ ਆ ਔਰ ਜਿਸ ਤਰ੍ਹਾਂ ਤਨ ਮਨ ਧਨ ਕਿਸ ਤਰ੍ਹਾਂ ਦੀ ਵੀ ਜ਼ਰੂਰਤ ਹੋਵੇ ਅਸੀਂ ਤੁਹਾਡੇ ਨਾਲ ਆ। ਤਾਂ ਸਾਰੀਆਂ ਸੰਗਤਾਂ ਅੱਜ ਤੁਹਾਡਾ ਹੀ ਪਿਆਰ ਇਹ ਤੁਹਾਨੂੰ ਦਿਸ ਰਿਹਾ ਸਾਰਾ ਪਿਆਰ। ਜਸਵੀਰ ਜੀ ਨੇ ਔਰ ਸਾਰਿਆਂ ਨੇ ਯਤਨ ਕੀਤਾ ਕਿ ਆਪਾਂ ਇੱਥੇ ਰੇਸ਼ਮ ਜੀ, ਇੰਦਰ ਜੀ ਔਰ ਸਾਰਿਆਂ ਨੇ ਰਲ ਮਿਲ ਕੇ ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ ਕਿ ਇੱਥੇ ਮਹਾਰਾਜ ਦਾ ਸਰੂਪ ਆਉਣਾ ਚਾਹੀਦਾ ਔਰ ਸਾਰੀਆਂ ਸੰਗਤਾਂ ਆਉਣੀਆਂ ਚਾਹੀਦੀਆਂ। ਸਾਰੀਆਂ ਸੰਗਤਾਂ ਤੁਹਾਡੇ ਨਾਲ ਆ, ਜਿੰਨੀ ਵੀ ਸੰਗਤ ਆਈ ਆ, ਅਸੀਂ ਸਾਰਿਆਂ ਨੂੰ ਇਹੋ ਬੇਨਤੀ ਕਰਾਂਗੇ ਤੁਸੀਂ ਅਰਦਾਸ ਕਰੋ ਇਹ ਜਲਦੀ ਤੋਂ ਜਲਦੀ ਮੋਰਚਾ ਤੁਹਾਡਾ ਫਤਿਹ ਹੋਵੇ, ਤਾਂ ਕਿ ਆਪਾਂ ਇੱਥੋਂ ਫ੍ਰੀ ਹੋ ਕੇ ਹੋਰ ਵੀ ਕਈ ਸੰਸਾਰ ਦੇ ਆਪਣੇ ਕਾਰਜ ਕਰਨ ਵਾਲੇ ਆ ਤੇ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ। ਗੁਰੂ ਪਾਤਸ਼ਾਹ ਦੇ ਚਰਨਾਂ 'ਚ ਇਹੀ ਅਰਦਾਸ ਕਰਾਂਗੇ, ਐਸੀ ਲਾਜ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ, ਜਾ ਕੀ ਸ਼ੋਧ ਜਗਤ ਕੋ ਲਾਗੇ ਤਾਂ ਪਰ ਤੁਹੀ ਕਹੇ, ਨੀਚੇ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ, ਨਾਮਦੇਵ ਕਬੀਰ ਤਰਲੋਚਨ ਸਦਨਾ ਸੈਨ ਤਰੇ, ਕਹਿ ਰਵਿਦਾਸ ਸੁਨੋ ਰੇ ਸੰਤੋ ਹਰ ਜੀਉ ਤੇ ਸਭੇ ਸਰੇ, ਹਰ ਜੀਉ ਤੇ ਸਭੇ ਸਰੇ। ਤੋ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਕਿ ਆਪਣੀ ਸੋਚ ਨੂੰ ਵੱਡੀ ਕਰੋ ਤਾਂ ਮਾਲਕ ਆਪਣੇ ਆਪ ਹੀ ਕਿਰਪਾ ਕਰ ਦੇਵੇਗਾ। ਸੋ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਤੁਸੀਂ ਸੰਗਤਾਂ ਵਾਸਤੇ ਲੰਗਰ ਵੀ ਤਿਆਰ ਕੀਤਾ, ਚਾਹ ਪਾਣੀ, ਜਲੇਬੀਆਂ, ਪਤਾ ਨਹੀਂ ਕਿੰਨੇ ਕੁ ਪਦਾਰਥ ਤਿਆਰ ਕੀਤੇ ਆ। ਫਰਜ਼ ਤਾਂ ਸਾਡਾ ਬਣਦਾ ਸੀ, ਤੁਸੀਂ ਬੈਠੇ ਸੀ ਤੇ ਤੁਹਾਡੇ ਲਈ ਕੁਛ ਕਰਦੇ ਸੀ ਬੈਠ ਕੇ, ਤੇ ਪਰ ਤੁਸੀਂ ਬਹੁਤ ਸਾਨੂੰ ਸਤਿਕਾਰ ਦਿੱਤਾ। ਇਹ ਸਤਿਕਾਰ ਸਾਡਾ ਨਹੀਂ, ਇਹ ਗੁਰੂ ਰਵਿਦਾਸ ਮਹਾਰਾਜ ਜੀ ਦਾ, ਡਾਕਟਰ ਅੰਬੇਦਕਰ ਜੀ ਦਾ, ਉਹਨਾਂ ਦਾ ਇਹ ਸਤਿਕਾਰ ਹੈ। ਸੋ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਅਸੀਂ ਇਹੋ ਹੀ ਬੇਨਤੀ ਕਰਾਂਗੇ ਗੁਰੂ ਪਾਤਸ਼ਾਹ ਕਿਰਪਾ ਕਰਨ। ਬੋਲੇ ਸੋ ਨਿਰਭੈ।
ਮਹਾਰਾਜ ਜੀ, ਇਹ ਕਿ ਬਹੁਤ ਵੱਡਾ ਇਤਿਹਾਸ ਰਚਿਆ ਗਿਆ ਕਿ ਬਹੁਤ ਸੰਗਤ ਆਈ ਹੋਏਗੀ, ਪੋਲੀਟੀਕਲ, ਰਾਜਨੀਤਿਕ, ਸਮਾਜਿਕ ਆਪਣੇ ਕੋਲ ਆਏ ਹੋਣਗੇ, ਲੇਕਿਨ ਅੱਜ ਜੋ ਗੁਰੂ ਰਵਿਦਾਸ ਭੇਟਾ ਦਮੜੀ ਭੇਟਾ ਇਤਿਹਾਸਿਕ ਸ਼ੋਭਾ ਯਾਤਰਾ ਹੈ, ਉਹ ਪੂਰੀ ਦੀ ਪੂਰੀ ਯਾਤਰਾ ਇੱਥੇ ਆਈ ਹੈ। ਮੈਂ ਸਮਝਦਾ ਕਿ ਪੂਰਾ ਇਤਿਹਾਸ ਰਚਿਆ ਗਿਆ। ਇਹ ਸੁਨਹਿਰੀ ਅਕਸ਼ਰ 'ਚ ਨਾਮ ਲਿਖਿਆ ਜਾਏਗਾ ਕਿ ਗੁਰੂ ਰਵਿਦਾਸ ਸਾਧੂ ਸਤਪਾਈ ਸੁਸਾਇਟੀ ਬਹੁਤ ਵੱਡੀ ਯਾਤਰਾ ਲੈ ਕੇ ਇੱਥੇ ਪਹੁੰਚੇ ਹਨ, ਆਸ਼ੀਰਵਾਦ ਦੇਣ ਪਹੁੰਚੇ।
ਹਾਂ ਜੀ ਹਾਂ, ਅੱਗੇ ਹੋ ਜਾਓ, ਅੱਗੇ ਆ ਜਾਓ ਥੋੜਾ ਜਿਹਾ, ਅੱਗੇ ਆ ਜਾਓ। ਹਾਂ
ਇਹ ਪੰਜਾਹ ਦੇ ਕਰੀਬ ਬੱਸਾਂ ਹਨ ਰੇਸ਼ਮ ਜੀ, ਪੰਜਾਹ ਦੇ ਕਰੀਬ ਬੱਸਾਂ ਹਨ, ਸੌ ਦੇ ਕਰੀਬ ਗੱਡੀ ਹੈ।
ਅੰਕਲ ਜੀ, ਹੋ ਜਾਓ ਸਾਈਡ ਤੇ ਹੋ ਜਾਓ। ਆ ਚੱਕ ਦੋ ਬਾਈ ਕੈਮਰਾ ਯਾਰ। ਨਾ ਨਾ ਫਿਰ ਸੈਂਟਰ ਚ।
ਇਹ ਇਤਿਹਾਸ ਰਚਿਆ ਗਿਆ। ਦਮੜੀ ਸ਼ੋਭਾ ਯਾਤਰਾ ਇਸ ਸਥਾਨ ਤੇ ਪਹੁੰਚੀ ਹੈ। ਅੱਜ ਤੋਂ ਫਤਿਹ ਹੈ। ਸਟੇਜ ਟੁੱਟੀ ਆ। ਸਟੇਜ ਟੁੱਟਣ ਦਾ ਮਤਲਬ ਇਹ ਆ ਕਿ ਅੱਜ ਤੋਂ ਬਾਅਦ ਸਟੇਜ ਨਹੀਂ ਲੱਗਣੀ, ਇਹ ਮੋਰਚਾ ਫਤਿਹ ਹੈ।
ਇੱਧਰ ਦੇਖੇ ਭਾਜੀ, ਹੈਲੋ।
ਤੋ ਸੌ ਡੇਢ ਸੌ ਦੇ ਕਰੀਬ ਬੱਸਾਂ ਹਨ, ਤੋ ਇਤਿਹਾਸ ਰਚਿਆ ਜਾਏਗਾ। ਅੱਜ ਤੋਂ ਬਾਅਦ ਤੁਹਾਡੀ ਫਤਿਹ ਹੀ ਫਤਿਹ ਹੈ। ਮਹਾਂਪੁਰਸ਼ਾਂ ਨੇ ਆਸ਼ੀਰਵਾਦ ਦਿੱਤਾ। Thank you very much.
ਇਸ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਵਿੱਚ ਐਸਸੀਬੀਸੀ ਮਹਾਪੰਚਾਇਤ ਦਾ ਜਿਹੜਾ ਮਾਣ ਵਧਾਇਆ, ਤੇ ਅਸੀਂ ਇਹ ਆਸ ਵੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਦਾ ਆਸ਼ੀਰਵਾਦ, ਉਹਨਾਂ ਦਾ ਸਹਿਯੋਗ ਸਾਨੂੰ ਬਣਿਆ ਰਹੇਗਾ, ਸਾਡੇ ਸਿਰ ਦੇ ਉੱਤੇ ਉਹਨਾਂ ਦਾ ਅਸ਼ੀਰ ਭਰਿਆ ਹੱਥ ਰਹੇਗਾ, ਤਾਂ ਕਿ ਅਸੀਂ ਇਹਨਾਂ ਲੜਾਈਆਂ ਨੂੰ ਜਿੱਤਦੇ ਹੋਏ ਆਪਣੇ ਸਮਾਜ ਨੂੰ ਬਿਹਤਰ ਜ਼ਿੰਦਗੀ ਦੇ ਲਈ, ਮਾਨ ਸਨਮਾਨ ਦੀ ਜ਼ਿੰਦਗੀ ਦੇ ਲਈ ਲੜਾਈ ਨੂੰ ਅੱਗੇ ਵਧਾਈਏ। ਇਹਨਾਂ।
ਇਹ ਬੇਨਤੀ ਹੈ ਕਿ ਜੋ ਲੰਗਰ ਚੱਲ ਰਿਹਾ ਹੈ, ਇਹਨੂੰ ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਔਰ ਡਿਸਪਲਿਨ ਦੇ ਵਿੱਚ ਰਹਿ ਕੇ ਲੰਗਰ ਛਕੀਏ, ਕਿਉਂਕਿ ਇਹ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਉਤਸਵ ਦੇ ਵਿੱਚ ਜੋ ਅੱਜ ਇੰਨਾ ਵੱਡਾ ਇਸ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਵਿੱਚ ਇਹ ਪ੍ਰੋਗਰਾਮ ਰੱਖਿਆ ਗਿਆ ਹੈ ਔਰ ਜਿੰਨੇ ਵੀ ਸਾਡੇ ਸਾਧੂ ਸੰਤ ਸਮਾਜ ਅੱਜ ਇਸ ਮੋਰਚੇ ਦੇ ਵਿੱਚ ਪਹੁੰਚੇ ਹੈ, ਇਹ ਕਲੀਅਰ ਹੈ ਕਿ ਮੋਰਚਾ ਫਤਿਹ ਹੋਣ ਵਾਲਾ ਹੈ। ਜਿੱਥੇ ਸੰਤ ਮਹਾਪੁਰਸ਼ਾਂ ਦੇ ਚਰਨ ਪੈ ਜਾਣ, ਉਹ ਮੋਰਚਾ ਕਦੇ ਵੀ ਪਿੱਛੇ ਨਹੀਂ ਜਾਂਦਾ, ਹਮੇਸ਼ਾ ਤਰੱਕੀਆਂ ਵੱਲ ਜਾਂਦਾ। ਸੋ ਪੂਰੇ ਸਮਾਜ ਨੂੰ, ਪੰਜਾਬ ਦੇ ਐਸਸੀ ਬੀਸੀ ਸਮਾਜ ਨੂੰ ਅੱਜ ਬਹੁਤ ਵੱਡੀ ਆਸ ਬੱਝੀ ਹੈ ਕਿ ਜੋ ਅਸੀਂ ਪੌਣੇ ਚਾਰ ਮਹੀਨਿਆਂ ਤੋਂ ਇਹ ਮੋਰਚਾ ਲਾ ਕੇ ਬੈਠੇ ਹਾਂ ਐਸਸੀ ਬੀਸੀ ਸਮਾਜ ਦੇ ਹੱਕਾਂ ਪ੍ਰਤੀ, ਹੁਣ ਇਹ ਮੋਰਚਾ ਜਿੱਤ ਵੱਲ ਵਧ ਰਿਹਾ ਹੈ ਔਰ ਜਿੱਤ ਦੇ ਹੋਏ ਅੱਗੇ ਨੂੰ ਜਾ ਰਿਹਾ ਹੈ। ਇਹ ਬੜੀ ਜਲਦੀ ਇਸ ਮੋਰਚੇ ਦੀ ਜਿੱਤ ਹੋਣ ਵਾਲੀ ਹੈ, ਕਿਉਂਕਿ ਅੱਜ ਸੰਤਾਂ ਮਹਾਂਪੁਰਸ਼ਾਂ ਦੇ ਚਰਨ ਪੈ ਗਏ।